ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਤੇ ਆਪਾਂ ਅੱਜ ਕਰ ਰਹੇ ਹਾਂ party makeup. ਮੈਰਿਜ ਤੇ ਜਾਣਾ ਸੀ। ਹੁਣ ਦੀ ਵੀਡੀਓ ਨਹੀਂ ਆ, ਮਤਲਬ 2 ਮੰਥ ਪੁਰਾਣੀ ਵੀਡੀਓ ਹੈ, ਬਟ ਉਸ ਟਾਈਮ ਮੈਂ ਨਹੀਂ ਵੀਡੀਓ ਅਪਲੋਡ ਕੀਤੀ ਕਿਉਂਕਿ ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ, ਵਿੱਚ ਦੀ ਹੋਰ ਵੀਡੀਓਜ਼ ਪਾਉਂਦੇ ਰਹੇ। ਤੇ ਇਹ makeup ਦੀ ਵੀਡੀਓ ਆ। ਤੇ ਮੈਂ ਇੱਕ ਰੀਲ ਪਾਈ ਸੀ ਤੇ ਮੈਨੂੰ ਕਾਫੀ ਕਮੈਂਟ ਆਏ ਸੀ ਕਿ ਦੀਦੀ, ਇਹ ਵਾਲਾ makeup ਸ਼ੇਅਰ ਕਰਿਓ ਸਾਡੇ ਨਾਲ ਜਿਹੜਾ ਤੁਸੀਂ ਇਹਦੇ 'ਚ ਕੀਤਾ ਹੋਇਆ। ਤੇ ਮੈਂ ਪਹਿਲਾਂ ਹੀ ਵੀਡੀਓ ਬਣਾਈ ਹੋਈ ਸੀਗੀ ਤੇ ਮੈਂ ਸੋਚਿਆ ਕਿ ਚਲੋ ਹੁਣ ਆਪਾਂ ਸ਼ੇਅਰ ਕਰਦੇ। ਸਭ ਤੋਂ ਪਹਿਲਾਂ ਆਪਾਂ CTM ਕਰ ਲੈਂਦੇ ਹਾਂ। ਮੋਇਸਚਰਾਈਜ਼ਰ ਯੂਜ਼ ਕੀਤਾ ਕਿਉਂਕਿ ਮੋਇਸਚਰਾਈਜ਼ਰ ਯੂਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਕਿਨ ਦੇ ਲਈ, ਜਿਹੜਾ ਕਿ ਆਪਣੇ ਸਕਿਨ ਨੂੰ pH level, ਜਿਹੜਾ ਉਹਦਾ ਲੈਵਲ ਆ ਸਕਿਨ ਦਾ, ਉਹਨੂੰ ਬੈਲੈਂਸ ਕਰਕੇ ਰੱਖਦਾ ਵਾ, makeup ਨੂੰ ਸਟੇ ਵੀ ਕਰਦਾ ਵਾ ਔਰ ਜਿਵੇਂ ਆਪਣੀ ਸਕਿਨ ਡੀਹਾਈਡਰੇਟ ਹੋ ਜਾਂਦੀ ਆ, ਉਹਨੂੰ ਹਾਈਡਰੇਟ ਵੀ ਕਰਕੇ ਰੱਖਦਾ। makeup ਮਸਟ ਆ ਜੇ ਆਪਾਂ makeup, ਸੌਰੀ, ਮੋਇਸਚਰਾਈਜ਼ਰ ਮਸਟ ਆ ਜੇ ਆਪਾਂ makeup ਕਰ ਰਹੇ ਹਾਂ। ਕਦੇ ਵੀ ਮੋਇਸਚਰਾਈਜ਼ਰ ਨੂੰ ਸਕਿਪ ਨਾ ਕਰੋ, ਸਕਿਨ ਨੂੰ ਮੋਇਸਚਰ ਦੇਣਾ ਬਹੁਤ ਜ਼ਰੂਰੀ ਆ। ਤੇ ਇਹਦੀ ਐਪਲੀਕੇਸ਼ਨ ਕਰਨ ਤੋਂ ਬਾਅਦ ਆਪਾਂ, ਇਸ ਤੋਂ ਬਾਅਦ ਮੈਂ ਹਮੇਸ਼ਾ ਆਈਜ਼ ਦਾ makeup ਹੀ ਸਟਾਰਟ ਕਰਦੀ ਹੁੰਦੀ ਹਾਂ ਤੇ ਮੈਂ ਹੁਣ ਆਈਜ਼ ਦਾ makeup ਕਰਨ ਲੱਗੀ ਹਾਂ। ਮੈਂ ਸੋਚੀ ਜਾਂਦੀ ਸੀ ਮੈਂ ਕੀ ਅੱਜ ਕਰਾਂ, ਵੀ ਕੁਛ ਡਿਫਰੈਂਟ ਕਰਨਾ ਚਾਹੁੰਦੀ ਹਾਂ। ਤਾਂ ਫਿਰ ਮੈਂ ਸੋਚਿਆ ਕਿ ਅੱਜ ਆਪਾਂ ਹਲਕਾ ਜਿਹਾ ਬਰਾਊਨ smokey ਆਈਜ਼ ਕਰ ਲੈਂਦੇ ਹਾਂ। ਤੇ ਮੈਂ ਅੱਜ ਹਲਕੀਆਂ ਬਰਾਊਨ smokey ਆਈਜ਼ ਜੈਲ ਦੇ ਨਾਲ, ਲਾਈਨਰ ਨਾਲ ਕਰਨ ਬਾਰੇ ਸੋਚਿਆ। ਤੇ ਮੈਂ ਕਰਾਇਲਨ ਦਾ ਉਹੀ ਬੇਸ ਲਗਾ ਰਹੀ ਹਾਂ ਆਈਜ਼ ਦੇ ਉੱਪਰ ਕਿ ਜਿਹੜਾ ਆਪਣਾ ਆਈ ਸ਼ੈਡੋ ਦੀ ਫਿਨਿਸ਼ਿੰਗ ਆ ਬਹੁਤ ਜ਼ਿਆਦਾ ਵਧੀਆ ਆਵੇ ਤੇ ਰਿਜ਼ਲਟ ਬੜਾ ਵਧੀਆ ਆਵੇ। ਤੇ makeup ਕਰਨਾ ਕੋਈ ਜ਼ਿਆਦਾ ਔਖਾ ਨਹੀਂ ਹੈ, ਬਟ ਜਿਨ੍ਹਾਂ ਨੂੰ ਨਹੀਂ ਆਉਂਦਾ ਉਹਨਾਂ ਲਈ ਬਹੁਤ ਔਖਾ ਹੈ। ਪਰ ਕਈ ਸਿਖਾਉਣ ਵਾਲੇ ਬਹੁਤ ਕੰਪਲੀਕੇਟਡ ਕਰ ਦਿੰਦੇ ਨੇ। ਐਵੇਂ ਦਾ ਵੀ ਕੁਛ ਨਹੀਂ ਹੈਗਾ, ਜੇ ਆਪਾਂ ਸਿੱਖਣਾ ਚਾਹੁੰਦੇ ਤਾਂ ਬੜੇ ਆਰਾਮ ਨਾਲ ਆਪਾਂ ਸਿੱਖ ਸਕਦੇ ਹਾਂ। ਤੇ ਆਪਾਂ ਵੈਸੇ ਵੀ ਕਲਾਸਿਸ ਦਿੰਦੇ ਹਾਂ ਸਟੂਡੈਂਟਸ ਨੂੰ, ਅਗਰ ਕਿਸੇ ਨੇ makeup ਦੀਆਂ ਕਲਾਸਿਸ ਜਾਂ ਹੇਅਰ ਸਕਿਨ ਦੀਆਂ ਕੋਈ ਵੀ ਕਲਾਸਿਸ ਲੈਣੀਆਂ ਹੁੰਦੀਆਂ, ਉਹ ਲੈ ਸਕਦੇ ਆ। ਤੇ ਹੁਣ ਨਾ ਮੈਂ ਜੈਲ ਲਾਈਨਰ ਯੂਜ਼ ਕਰ ਰਹੀ ਹਾਂ ਫੋਰਐਵਰ 52 ਦਾ, ਤੇ ਇਹਦੇ ਨਾਲ ਹੀ ਮੈਂ ਜਿਹੜਾ ਆਈਜ਼ ਤੇ ਬਰਾਊਨ smokey ਆਈਜ਼ ਕਰੂੰਗੀ। ਤੇ ਹਲਕਾ ਜਿਹਾ ਲਾਈਨਰ ਦੀ ਇੱਕ ਲਾਈਨ ਲਗਾ ਲੈਣੀ ਹੈ, ਚਾਹੇ ਸਟ੍ਰੇਟ ਲਗਾਉਣ ਦੀ ਲੋੜ ਨਹੀਂ ਹੈ, ਬਟ ਵਿੰਗੀ ਟਿੰਗੀ ਜਿਹੋ ਜਿਹੀ ਵੀ ਲੱਗਦੀ ਹੈ ਤੁਸੀਂ ਲਗਾ ਸਕਦੇ ਹੋ। ਫਿਰ ਉਸ ਤੋਂ ਬਾਅਦ ਆਪਾਂ ਇਹਦੀ ਬਲੈਂਡਿੰਗ ਕਰਾਂਗੇ ਲਾਈਨਰ, ਕਿਉਂਕਿ ਜੈਲ ਆ ਤੇ ਆਪਾਂ ਨਾਲ ਦੀ ਨਾਲ ਹੀ ਬਲੈਂਡਿੰਗ ਕਰਨੀ ਸਟਾਰਟ ਕਰ ਦੇਣੀ, ਨਹੀਂ ਤਾਂ ਇਹ ਡਰਾਈ ਹੋ ਜਾਊਗਾ ਤੇ ਬਲੈਂਡ ਨਹੀਂ ਹੋਣਾ। ਤੇ ਆਪਾਂ ਬਰਾਊਨ ਜਿਹੜੇ ਮੈਟ ਕਲਰ ਆ ਉਹਨਾਂ ਨਾਲ ਲੈ ਕੇ, ਉਹਨਾਂ ਨੂੰ ਹਲਕਾ ਜਿਹਾ ਟੱਚ ਲੈ ਕੇ ਆਪਾਂ ਇਹਦੀ ਜਿਹੜੀ ਹੈ ਬਲੈਂਡਿੰਗ ਕਰਨੀ ਆ। ਤੇ ਬਲੈਂਡਿੰਗ ਕਰਨ ਦੇ ਨਾਲ ਨਾਲ ਵਿੱਚ ਆਪਾਂ ਮੈਟ ਲਾਈਟ ਪੀਚ ਕਲਰ ਵੀ ਐਡ ਕਰ ਸਕਦੇ, ਜਿਹਦੇ ਨਾਲ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਤੇ ਮੈਂ ਵਿੱਚ ਦੀ ਡਾਰਕ ਬਰਾਊਨ ਤੇ ਲਾਈਟ ਪੀਚ ਕਲਰ ਦੋਨੋਂ ਮਿਕਸ ਮੈਚ ਕਰਕੇ ਜਿਹੜੀ ਆਈਜ਼ ਦੀ ਬਲੈਂਡਿੰਗ ਕਰ ਰਹੀ ਹਾਂ। ਮਤਲਬ ਬੜਾ ਸੋਹਣਾ makeup ਹੁੰਦਾ, ਮੈਨੂੰ ਬੜਾ ਵਧੀਆ ਲੱਗਦਾ ਤੇ ਇਹਦੇ ਨਾਲ ਲੁੱਕ ਵੀ ਕਾਫੀ ਡਿਫਰੈਂਟ ਹੋ ਜਾਂਦੀ ਹੈ, ਚੇਂਜ ਹੋ ਜਾਂਦੀ ਹੈ। ਤੇ ਹੁਣ ਮਤਲਬ ਮੈਂ ਇਹਦੀ ਚੰਗੀ ਤਰ੍ਹਾਂ ਬਲੈਂਡਿੰਗ ਕਰ ਰਹੀ ਹਾਂ ਤੇ ਬੜੇ ਵਧੀਆ ਤਰੀਕੇ ਨਾਲ ਬਲੈਂਡਿੰਗ ਕਰਨੀ ਹੈ ਕਿ ਬਿਲਕੁਲ ਵੀ ਲਾਈਨ ਨਾ ਕਿਤੇ ਸ਼ੋ ਹੋਵੇ ਕਿ ਆਪਾਂ ਲਾਈਨਰ ਲਗਾਇਆ ਵਾ। ਬੜੇ ਵਧੀਆ ਤਰੀਕੇ ਨਾਲ ਆਪਾਂ ਬਲੈਂਡ ਕਰ ਲੈਣਾ। ਤੇ ਬਲੈਂਡ ਨਾ ਹਮੇਸ਼ਾ ਤੁਸੀਂ ਕੋਸ਼ਿਸ਼ ਕਰੋ ਕਿ ਮੈਟ ਕਲਰ ਦੇ ਨਾਲ ਹੀ ਕਰੋ, ਕਿਉਂਕਿ ਆਈਜ਼ ਦਾ makeup ਜਦੋਂ ਆਪਾਂ ਇਦਾਂ ਦਾ ਕਰਦੇ ਨਾ ਤੇ ਉਹ ਮੈਟ ਲੁੱਕ 'ਚ ਹੀ ਵਧੀਆ ਲੱਗਦਾ ਵਾ, ਦੂਜਾ makeup ਸੋਹਣਾ ਨਹੀਂ ਲੱਗਦਾ। ਤੇ ਮੈਂ ਬੜੇ ਵਧੀਆ ਤਰੀਕੇ ਨਾਲ ਵੀ ਬਲੈਂਡਿੰਗ ਕੀਤੀ ਹੈ। ਦੋਨੋਂ ਆਈਜ਼ ਤੇ ਆਪਾਂ ਸੇਮ makeup ਕਰਨਾ।
ਤੇ ਸੇਮ ਬਲੈਂਡਿੰਗ ਕਰਨੀ ਆ। ਤੇ ਲਾਈਨਰ ਤੁਸੀਂ, ਮੈਂ ਤਾਂ ਫੋਰਐਵਰ 52 ਦਾ ਯੂਜ਼ ਕਰ ਰਹੀ ਹਾਂ, ਹੋਰ ਵੀ ਕੋਈ ਕਰਨਾ ਤਾਂ ਕਰ ਸਕਦੇ ਹੋ, ਕਿਉਂਕਿ ਸਾਰੇ ਬ੍ਰਾਂਡ ਦੇ ਵਿੱਚ ਸਾਰੇ ਕਲਰਸ ਨਹੀਂ ਆਉਂਦੇ। ਤੇ ਮੈਂ ਫੋਰਐਵਰ 52 ਦਾ ਵਾਈਟ ਔਰ ਬਰਾਊਨ ਲਾਈਨਰ ਮੰਗਾਇਆ ਸੀ, ਰਿਜ਼ਲਟ ਕਾਫੀ ਵਧੀਆ ਨੇ ਉਹਨਾਂ ਦੇ, ਲੌਂਗ ਲਾਸਟਿੰਗ ਨੇ। ਬਟ ਇਹਦੇ ਜਿਹੜਾ ਮੈਂ ਬਰਾਊਨ ਮੰਗਾਇਆ ਸੀ ਨਾ, ਮੇਰੇ ਤੋਂ ਹਲਕਾ ਜਿਹਾ ਲਾਈਟ ਸ਼ੇਡ ਮੰਗਵਾਈ ਗਈ ਆ। ਮੈਨੂੰ ਇਹ ਸੀ ਕਿ ਡਾਰਕ ਜ਼ਿਆਦਾ ਹੋ ਗਿਆ ਤੇ ਬਲੈਕ ਵੀ ਹੈਗਾ ਵਾ, ਤੇ ਬਟ ਨਹੀਂ, ਮੈਨੂੰ ਪਤਾ ਸੀ ਕਿ ਮੈਂ ਲਾਈਟ ਮੰਗਵਾ ਲਿਆ। ਤੇ ਜੇ ਕਦੇ ਵੀ ਕਿਸੇ ਨੇ ਮਤਲਬ ਬਾਈ ਕਰਨਾ ਤਾਂ ਤੁਸੀਂ ਹਮੇਸ਼ਾ ਡਾਰਕ ਬਰਾਊਨ ਮੰਗਵਾਇਓ ਕਿ ਜਿਹੜੀ ਨਾ ਮਤਲਬ ਪੂਰਾ ਦਿਖਦਾ, ਜੋ ਆਪਾਂ ਲਾਈਨਰ ਲਗਾਉਂਦੇ, ਬੜਾ ਵਧੀਆ ਰਿਜ਼ਲਟ ਆਉਂਦਾ। ਇਹ ਵੀ ਬਹੁਤ ਵਧੀਆ ਵਾ, ਬਹੁਤ ਥਾਵਾਂ 'ਤੇ ਕੰਮ ਦਿੰਦਾ ਆਪਾਂ ਨੂੰ। ਤੇ ਬਟ ਐ ਕਿ ਜੇ ਨਹੀਂ ਤਾਂ ਆਪਾਂ ਉਹ ਮੰਗਵਾ ਸਕਦੇ ਹਾਂ, ਉਹਦਾ ਰਿਜ਼ਲਟ ਵੀ ਬਹੁਤ ਵਧੀਆ। ਤੇ ਦੂਸਰੀ ਆਈਜ਼ 'ਤੇ ਵੀ ਸੇਮ ਹੈ, ਉਸੇ ਤਰੀਕੇ ਦੇ ਨਾਲ ਹੀ ਮਤਲਬ ਅਪਲਾਈ ਕਰੂੰਗੀ ਲਾਈਨਰ ਨੂੰ। ਤੇ ਲਾਈਨਰ ਅਪਲਾਈ ਕਰਨ ਤੋਂ ਬਾਅਦ ਮੈਂ ਉਹਦੀ ਬਲੈਂਡਿੰਗ ਕਰੂੰਗੀ ਤੇ ਬਲੈਂਡਿੰਗ ਸੇਮ ਉਸੇ ਤਰੀਕੇ ਨਾਲ ਹੀ ਕਰਨੀ ਆ। ਤੇ ਕਦੇ ਵੀ ਜਿਹੜੀ ਆਪਣੀ ਕਰੀਜ਼ ਲਾਈਨ ਹੁੰਦੀ ਨਾ, ਉਹਦੇ ਤੋਂ ਉੱਪਰ ਆਪਾਂ ਬਲੈਂਡਿੰਗ ਨਹੀਂ ਲੈ ਕੇ ਜਾਂਦੇ, ਕਿਉਂਕਿ ਆਪਾਂ ਭੂਤ ਨਹੀਂ ਬਣਨਾ, ਜਸਟ ਆਪਾਂ ਆਪਣੀ ਇੱਕ ਲੁੱਕ ਦਿਖਾਣੀ ਆ ਤੇ ਆਪਣੀ ਲੁੱਕ ਨੂੰ ਐਨਹਾਂਸ ਕਰਦੇ ਹਾਂ। ਪਰਮਾਤਮਾ ਨੇ ਬਿਊਟੀ ਤਾਂ ਆਪਾਂ ਨੂੰ ਪਹਿਲਾਂ ਹੀ ਸੁੱਖ ਨਾਲ ਬੜੀ ਦਿੱਤੀ ਹੁੰਦੀ ਹੈ ਤੇ ਆਪਾਂ ਉਹਨੂੰ ਹੀ ਹੋਰ ਮਤਲਬ ਸੋਹਣਾ ਬਣਾਉਣਾ ਵਾ, ਨਾ ਕਿ ਆਪਾਂ ਕੁਛ ਅਲੱਗ ਕਰਨਾ ਕਿ ਆਪਾਂ ਸੋਚੀਏ ਕਿ ਰੱਬ ਨੇ ਸਾਡੇ 'ਤੇ ਕੋਈ ਚੀਜ਼ ਦੀ ਕਮੀ ਰਹਿਣ ਦਿੱਤੀ ਹੈ ਤੇ ਹੁਣ ਅਸੀਂ ਉਹ ਪੂਰੀ ਕਰਨੀ ਆ। ਜਸਟ ਆਪਾਂ ਆਪਣੇ ਫੀਚਰਸ ਨੂੰ ਉਭਾਰਨਾ ਵਾ ਕਿ ਸੋਹਣੇ ਲੱਗਣ, ਕਿਉਂਕਿ makeup ਵੀ ਇੱਕ ਆਰਟ ਹੀ ਹੁੰਦਾ ਕਿ ਆਪਾਂ ਆਰਟ ਕਰਨਾ ਵਾ। ਜਿਵੇਂ ਛੋਟੇ ਹੁੰਦੇ ਡਰਾਇੰਗਾਂ 'ਤੇ ਕਰਦੇ ਸੀ, ਬਟ ਇਹ ਆਪਾਂ ਆਪਣੇ ਫੇਸ 'ਤੇ ਕਰਨਾ ਤੇ ਆਪਾਂ ਆਪਣੇ ਫੇਸ ਨੂੰ ਬੜਾ ਹੀ ਸੋਹਣਾ ਬਣਾਉਣਾ ਕਿ ਸਾਰੇ ਦੇਖਦੇ ਰਹਿ ਜਾਣ ਕਿਆ makeup ਕੀਤਾ, ਹੈ ਨਾ। ਤੇ ਬਲੈਂਡਿੰਗ ਵਧੀਆ ਹੋਵੇ ਮੇਨ ਗੱਲ। ਚਲੋ ਇਹ ਤਾਂ ਆਪਾਂ ਚਲੋ ਮਜ਼ਾਕ ਕਰ ਰਹੇ ਸੀ, ਬਲੈਂਡਿੰਗ ਵਧੀਆ ਹੋਣੀ ਚਾਹੀਦੀ ਆ ਤਾਂ ਜੋ makeup ਸੋਹਣਾ ਲੱਗੇ ਆਈਜ਼ ਦਾ। ਤੇ ਮਤਲਬ ਹੁਣ ਮੇਰੀ ਬਲੈਂਡਿੰਗ ਆਲਮੋਸਟ ਡਨ ਹੋ ਹੀ ਗਈ ਆ। ਤੇ ਮੈਨੂੰ ਪਤਾ ਨਹੀਂ ਉਸ ਦਿਨ ਕਿਹੜੀ ਗੱਲ ਦਾ ਗੁੱਸਾ ਸੀ, ਮੈਂ ਥੋੜ੍ਹਾ ਜਿਹਾ ਮੂੰਹ ਬਣਾ ਕੇ ਖੜ੍ਹੀ ਹੋਈ ਹਾਂ, ਸ਼ਾਇਦ ਪਤਾ ਨਹੀਂ ਸ਼ੀਸ਼ੇ ਵੱਲ ਦੇਖਦੀ ਦੇਖਦੀ। ਆਪਾਂ ਜੋ makeup ਕਰਦੇ ਨਾ, ਫੇਸ ਦੇ ਬੜੇ ਐਕਸਪ੍ਰੈਸ਼ਨ ਬਣਦੇ ਆ, ਕਦੇ ਮੂੰਹ ਖੋਲ੍ਹ ਲੈਂਦੇ ਹਾਂ, ਕਦੇ ਬੰਦ ਕਰ ਲੈਂਦੇ ਹਾਂ। ਤੇ ਡੇਲੀ ਲੋਕਾਂ ਦੇ makeup, ਕਲਾਇੰਟਸ ਦੇ makeup ਕਰਦੇ ਹਾਂ ਤੇ ਅੱਜ ਆਪ makeup ਕਰਨ ਦੇ ਆ। ਪਰ ਜਦੋਂ ਨਾ ਜਿਹੜੇ ਵੀ makeup ਆਰਟਿਸਟ ਹੋਣਗੇ, ਜੇ ਕਿਸੇ ਦਿਨ ਉਹ ਆਪ ਸਰਵਿਸ ਲੈ ਰਹੇ ਆ ਤੇ ਜਿਹੜਾ ਵੀ ਕਲਾਇੰਟ ਆਊਗਾ ਉਹਨੇ ਇਹੀ ਚੀਜ਼ ਕਹਿਣੀ ਆ, ਵਾਹ ਅੱਜ ਤਾਂ ਮੈਡਮ ਆਪ ਹੀ ਲੱਗੇ ਹੋਏ ਆ। ਮਤਲਬ ਕਦੇ ਵੀ ਕੋਈ ਸਰਵਿਸ ਲੈ ਲਓ ਸੈਲੂਨ ਦੇ ਵਿੱਚ, ਇੱਥੇ ਤੱਕ ਈਵਨ ਥਰੈਡਿੰਗ ਕਰਾਉਣ ਲੱਗ ਜਾਓ ਤਾਂ ਸਾਰੇ ਮਤਲਬ ਆ ਕੇ ਪਤਾ ਨਹੀਂ ਆਪਾਂ ਕਹਿੰਦੇ ਬਰਦਾਸ਼ਤ ਨਹੀਂ ਕਰ ਸਕਦੇ, ਅੱਗੋਂ ਪਤਾ ਕੀ ਕਹਿਣਗੇ, ਤੁਸੀਂ ਤਾਂ ਕਦੋਂ ਮਰਜ਼ੀ ਲੈ ਸਕਦੇ ਹੋ। ਕਦੋਂ ਮਰਜ਼ੀ ਨਹੀਂ, ਜਿਹੜੇ ਸੈਲੂਨ ਦੇ ਵਿੱਚ ਹੁੰਦੇ ਨੇ, ਜਿਹੜੇ makeup ਆਰਟਿਸਟ ਹੁੰਦੇ ਜਾਂ ਜਿਨ੍ਹਾਂ ਦੇ ਸੈਲੂਨ ਹੁੰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਅਸੀਂ ਕਲਾਇੰਟ ਵਾਸਤੇ ਟਾਈਮ ਕੱਢ ਸਕਦੇ ਹਾਂ, ਬਟ ਆਪਣੇ ਵਾਸਤੇ ਟਾਈਮ ਕੱਢਣਾ ਸਾਨੂੰ ਬਹੁਤ ਮੁਸ਼ਕਿਲ ਹੋ ਜਾਂਦਾ ਵਾ। ਤੇ ਜਿਸ ਦਿਨ ਮੈਂ ਤਾਂ ਹਮੇਸ਼ਾ ਪਰਤਿਆ ਆ, ਮੈਂ ਜਦੋਂ ਕਿਤੇ ਜਾਣਾ ਹੁੰਦਾ, ਚਾਹੇ ਕਿਸੇ ਫੰਕਸ਼ਨ 'ਤੇ, ਚਾਹੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਤੇ ਉਸ ਦਿਨ ਹੀ ਸੈਲੂਨ 'ਚ ਇੰਨਾ ਕੰਮ ਹੁੰਦਾ ਕਿ ਮੈਂ ਬੜੀ ਮੁਸ਼ਕਿਲ ਨਾਲ ਨਿਕਲ ਪਾਉਂਦੀ ਹਾਂ। ਜੇ ਆਪਾਂ ਸੋਚਿਆ ਕਿ ਅੱਜ ਮੈਂ ਘਰੇ 4 ਵਜੇ ਜਾਣਾ ਸ਼ਾਮ ਨੂੰ, ਤੇ ਬੜੀ ਮੁਸ਼ਕਿਲ ਨਾਲ 7 ਵਜੇ ਤੱਕ ਜਾਇਆ ਜਾਂਦਾ, ਕਿ ਪਤਾ ਨਹੀਂ ਉਸ ਦਿਨ ਕੀ ਹੋ ਜਾਂਦਾ ਵਾ, ਕਿ ਸ਼ਾਇਦ ਉਸ ਦਿਨ ਸਾਰਿਆਂ ਦੇ ਫੰਕਸ਼ਨ ਹੁੰਦੇ ਆ, ਬਟ ਮੇਰੇ ਨਾਲ ਹਮੇਸ਼ਾ ਹੀ ਇਹ ਚੀਜ਼ ਹੁੰਦੀ ਕਿ ਜਦੋਂ ਹੀ ਮੈਂ ਕਿਤੇ ਜਾਣਾ, ਉਦੋਂ ਹੀ ਮੈਨੂੰ ਕੰਮ ਆ ਜਾਂਦੇ ਆ ਸੈਲੂਨ ਦੇ ਵਿੱਚ।
ਤੇ ਚਲੋ ਪਰਮਾਤਮਾ ਕਰੇ ਵੀ ਕੰਮ ਇੱਦਾਂ ਹੀ ਬਣੇ ਰਹਿਣ, ਹੈ ਨਾ, ਵੀ ਆਪਾਂ ਕੰਮ ਹੀ ਕਰਨਾ ਵਾ, ਕੰਮ ਕਰਦੇ ਸੋਹਣੇ ਲੱਗਦੇ ਆ। ਪਰ ਇਹ ਕਿ ਜਦੋਂ ਕਿਤੇ ਆਪ ਜਾਣਾ ਨਾ, ਬੰਦੇ ਦੀਆਂ ਬੜੀਆਂ ਫੀਲਿੰਗਸ ਹੁੰਦੀਆਂ, ਮੈਂ ਇੱਦਾਂ ਤਿਆਰ ਹੋਊਂਗੀ, ਰੀਲਾਂ ਬਣਾਉਂਗੀ, ਫੋਟੋ ਖਿੱਚੂੰਗੀ, ਉਹ ਵਿੱਚ ਹੀ ਰਹਿ ਜਾਂਦੀਆਂ। ਉਹਨਾਂ ਨੂੰ ਫੰਕਸ਼ਨ 'ਤੇ ਜਾਣ ਦਾ ਟਾਈਮ ਹੋ ਜਾਂਦਾ ਅਤੇ ਜੇ ਰੀਲਾਂ ਫੋਟੋਆਂ ਬਣਾਉਣ ਲੱਗ ਪੈਂਦੀਆਂ ਤੇ ਪੈਂਦੇ ਆ ਤਾਂ ਘਰੋਂ ਗਾਲਾਂ ਪੈਣ ਲੱਗ ਜਾਂਦੀਆਂ। ਫਿਰ ਇਸ ਕਰਕੇ ਉਹ ਵਿੱਚੇ ਛੱਡਣਾ ਪੈਂਦਾ ਅਤੇ ਕਿਤੇ ਜਾ ਕੇ ਦੋ ਚਾਰ ਬਣਾਉਣੇ ਆ, ਕਿਉਂਕਿ ਉੱਥੇ ਵੀ ਬਣਾਉਣੀਆਂ ਕਿਸੇ ਸਾਹਮਣੇ ਬੜੀਆਂ ਔਖੀਆਂ ਹੋ ਜਾਂਦੀਆਂ। ਅਤੇ ਹੁਣ ਮੇਰਾ ਆਈਜ਼ ਦਾ makeup ਆਲਮੋਸਟ ਡਨ ਹੋ ਗਿਆ ਅਤੇ ਮੈਂ ਹਲਕਾ ਜਿਹਾ ਬਲੈਕ ਲਾਈਨਰ ਲਗਾ ਲਿਆ। ਬਰਾਊਨ ਕਰਨ ਤੋਂ ਬਾਅਦ ਤੁਹਾਨੂੰ ਦੇਖ ਰਿਹਾ ਹੋਊਗਾ, ਮੈਂ ਬਲੈਕ ਜੈਲ ਆਈਲਾਈਨਰ ਲਗਾਇਆ ਅਤੇ ਉਹਨੂੰ ਵੀ ਮਰਜ਼ ਕਰਤਾ। ਮਤਲਬ ਮੈਂ ਉਹਨੂੰ ਉਵੇਂ ਨਹੀਂ ਛੱਡਿਆ, ਮੈਂ ਉਹਨੂੰ ਹਲਕਾ ਜਿਹਾ ਮਰਜ਼ ਕਰ ਦਿੱਤਾ ਅਤੇ ਜਿਹਦੇ ਨਾਲ ਇੱਧਰਲੀ ਅੱਖ ਦੀ ਮਤਲਬ ਲੁੱਕ ਦੇਖ ਲਓ ਅਤੇ ਦੂਸਰੀ ਸਾਈਡ ਦੀ ਦੇਖ ਲਓ ਕਿ ਕਾਫੀ ਵਧੀਆ ਲੁੱਕ ਆਉਂਦੀ ਹੈ। ਅਗਰ ਆਪਾਂ ਨਾਈਟ ਫੰਕਸ਼ਨ 'ਚ ਜਾਣਾ, ਕੋਈ ਵੈਸਟਰਨ ਡਰੈਸ ਪਾ ਰਹੇ ਹਾਂ, ਪੰਜਾਬੀ ਸੂਟ ਦੇ ਨਾਲ ਤਾਂ ਚਲੋ ਵਧੀਆ ਲੱਗ ਹੀ ਰਿਹਾ ਅਤੇ ਵੈਸਟਰਨ ਡਰੈਸ ਦੇ ਨਾਲ ਵੀ ਬਹੁਤ ਸੋਹਣਾ ਲੱਗਦਾ ਵਾ। ਅਤੇ ਮਤਲਬ ਮੈਂ ਹਲਕਾ ਜਿਹਾ ਹੁਣ ਦੇਖੋ ਲਾਈਨਰ ਲਗਾਉਂਗੀ ਤਾਂ ਉਹਨੂੰ ਮਰਜ਼ ਕਰ ਦਿੱਤਾ ਅਤੇ ਉਹਦੇ ਨਾਲ ਜਿਹੜੀ ਇਹ ਮਤਲਬ ਆਈਜ਼ ਦਾ makeup ਹੋਰ ਜ਼ਿਆਦਾ ਪ੍ਰੀਟੀ ਲੱਗਣ ਲੱਗ ਪੈਂਦਾ, ਬੜਾ ਸੋਹਣਾ ਲੱਗਣ ਲੱਗ ਜਾਂਦਾ। ਮਤਲਬ ਆਪਣੀ ਖੁਦ ਦੀ ਕ੍ਰੀਏਟੀਵਿਟੀ, ਆਪਾਂ ਕੁਛ ਵੀ ਕਰ ਸਕਦੇ ਹਾਂ, ਜਿਵੇਂ ਦਾ ਆਪਣਾ ਦਿਲ ਆਪਾਂ ਉਵੇਂ ਦਾ makeup ਕਰ ਸਕਦੇ, ਬਟ ਆਪਾਂ ਨੂੰ makeup ਦੀ ਟੈਕਨੀਕ ਪਤਾ ਹੋਵੇ, makeup ਆਪਾਂ ਕਿੱਥੋਂ ਸਟਾਰਟ ਕਰਨਾ ਜਦੋਂ ਆਪਾਂ ਆਈਜ਼ 'ਤੇ ਕਰਦੇ ਹਾਂ ਅਤੇ ਕਿੱਥੇ ਐਂਡ ਕਰਨਾ। ਉਸ ਤੋਂ ਬਾਅਦ ਜਿਹੜਾ ਕਲਰ ਲਾਉਣਾ, ਜੋ ਵੀ ਲਾਉਣਾ, ਉਹ ਆਪਣੇ ਹੱਥ ਵੱਸ, ਆਪਾਂ ਨੂੰ ਕੋਈ ਕੁਛ ਨਹੀਂ ਕਹਿ ਸਕਦਾ, ਕਿਉਂਕਿ ਆਪਣਾ ਫੇਸ, ਆਪਾਂ ਜੋ ਕੁਛ ਮਰਜ਼ੀ ਕਰੀਏ। ਇਹੀ ਇੱਕ ਚੀਜ਼ ਆ ਕਿ ਜਿੱਥੇ ਆਪਾਂ ਆਪਣੀ ਮਰਜ਼ੀ ਚਲਾਉਂਦੇ ਹਾਂ, ਨਹੀਂ ਤਾਂ ਹੋਰ ਕਿਤੇ ਵੀ ਮਰਜ਼ੀ ਨਹੀਂ ਚੱਲਦੀ ਹੁੰਦੀ। ਇਕੱਲੇ ਫੇਸ 'ਤੇ ਆ ਵੀ ਆਪਣੇ ਮੂੰਹ 'ਤੇ ਆਪਾਂ ਜਿਹੜਾ ਕੁਛ ਮਰਜ਼ੀ ਕਰ ਲਈਏ। ਪਰ ਕਈ ਵਿਚਾਰਿਆਂ ਨੂੰ makeup ਨਹੀਂ ਆਉਂਦਾ ਅਤੇ ਉਹ ਜਦੋਂ ਕੁਛ ਮਰਜ਼ੀ ਕਰਨ ਲੱਗਦੇ ਆ ਤਾਂ ਫਿਰ ਘਰੋਂ ਗਾਲਾਂ ਵੀ ਬਹੁਤ ਪੈਂਦੀਆਂ ਕਿ ਇਹ ਕੀ ਜਲੂਸ ਕੱਢ ਲਿਆ ਤੂੰ ਆਪਣਾ, ਪਹਿਲਾਂ ਹੀ ਬਹੁਤ ਸੋਹਣੀ ਸੀਗੀ, ਹੁਣ ਤਾਂ ਤੂੰ ਜਮਾ ਭੂਤ ਲੱਗਦੀ ਆ। ਚਲੋ ਕੋਈ ਗੱਲ ਨਹੀਂ, ਮੇਰੀਆਂ ਭੈਣਾਂ ਜਿਨ੍ਹਾਂ ਨੂੰ makeup ਨਹੀਂ ਆਉਂਦਾ ਨਾ, ਸ਼ਾਇਦ ਵੀਡੀਓ ਦੇਖ ਕੇ ਉਹ ਕੁਛ ਨਾ ਕੁਛ ਸਿੱਖ ਜਾਣਗੀਆਂ ਅਤੇ ਤੁਸੀਂ ਸਿੱਖਿਓ ਵੀ ਜ਼ਰੂਰ। ਅਤੇ ਹੁਣ ਮੈਂ ਰੀਕੋਡ ਦਾ ਕੰਸੀਲਰ ਯੂਜ਼ ਕਰ ਰਹੀ ਹਾਂ, ਇਹਦਾ ਰਿਜ਼ਲਟ ਵੀ ਬਹੁਤ ਵਧੀਆ। ਅਤੇ ਬਾਕੀ ਇਹ ਸਕਿਨ ਦੇ ਅਕੋਰਡਿੰਗ, ਅਲੱਗ-ਅਲੱਗ ਕੰਪਲੈਕਸ਼ਨ ਦੇ ਅਕੋਰਡਿੰਗ ਮਿਲ ਜਾਂਦੇ ਆ। ਜਿਵੇਂ ਆਪਾਂ ਹਲਕੇ ਜਿਹੇ ਕੋਈ ਡਾਰਕ ਸਰਕਲ ਆ, ਲਿਟਲ ਬਿਟ ਆਪਾਂ ਸਕਿਨ ਈਵਨ ਕਰਨੀ ਆ ਤੇ ਆਪਾਂ ਇੱਦਾਂ ਦੇ ਸੇਮ ਕੰਸੀਲਰ ਲਗਾ ਸਕਦੇ ਹਾਂ। ਬਟ ਵੈਸੇ ਵੀ ਜੇ ਨਹੀਂ ਵੀ ਲਗਾਉਂਦੇ, ਜਿੰਨਾ ਕੁ ਮੈਂ makeup ਕਰਨਾ ਸੀ ਤਾਂ ਚੱਲ ਸਕਦਾ ਸੀ, ਬਟ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਅਤੇ ਮੈਂ ਹਲਕਾ ਜਿਹਾ ਲਿਟਲ ਬਿਟ ਲਗਾ ਕੇ ਉਹਦੀ ਆਪਣੀ ਫਿੰਗਰ ਦੇ ਨਾਲ ਹੀ ਬਲੈਂਡਿੰਗ ਕਰ ਲਈ ਹੈ, ਕਿਉਂਕਿ ਜਿੰਨਾ ਫਿੰਗਰ ਦੇ ਨਾਲ ਆਪਾਂ ਵਧੀਆ ਬਲੈਂਡ ਕਰ ਸਕਦੇ ਹਾਂ, ਹੋਰ ਕਿਸੇ ਚੀਜ਼ ਨਾਲ ਨਹੀਂ ਕਰ ਸਕਦੇ। ਅਤੇ ਜਦੋਂ ਵੀ ਕਰਨਾ, ਹਮੇਸ਼ਾ ਰਿੰਗ ਫਿੰਗਰ ਨਾਲ ਕਰਿਆ ਕਰੋ, ਕਿਉਂਕਿ ਰਿੰਗ ਫਿੰਗਰ ਦੇ ਵਿੱਚ ਪ੍ਰੈਸ਼ਰ ਬਹੁਤ ਘੱਟ ਹੁੰਦਾ ਅਤੇ ਬਲੈਂਡਿੰਗ ਬੜੀ ਵਧੀਆ ਹੋ ਜਾਂਦੀ ਹੈ। ਅਤੇ ਹੁਣ ਮੈਂ ਯੂਜ਼ ਕਰ ਰਹੀ ਮੇਰਾ ਫੇਵਰੇਟ, ਸਭ ਤੋਂ ਵਧੀਆ ਮੇਰਾ ਫਾਊਂਡੇਸ਼ਨ ਫੋਰਐਵਰ 52 ਦਾ। ਮੈਂ ਦੋਨੋਂ ਸ਼ੇਡ ਮਿਕਸ ਕਰ ਲਈਆਂ ਆਪਸ ਦੇ ਵਿੱਚ, ਮੈਨੂੰ ਇਹਨਾਂ ਦਾ ਰਿਜ਼ਲਟ ਬੜਾ ਵਧੀਆ ਲੱਗਦਾ। ਅਤੇ ਹੁਣ ਮੈਂ ਸੋਚ ਲਿਆ ਮੈਂ ਕੋਈ ਬ੍ਰਾਂਡ ਹੋਰ ਨਹੀਂ ਬਾਏ ਕਰਨਾ ਅਤੇ ਮੈਂ ਫੋਰਐਵਰ 52 ਦੇ ਹੀ ਫਾਊਂਡੇਸ਼ਨ ਖਰੀਦਿਆ ਕਰਾਂਗੀ ਅਤੇ makeup ਕਰਾਂਗੀ। ਸੱਚੀ ਰਿਜ਼ਲਟ ਬੜਾ ਵਧੀਆ। ਬੜੇ ਬੜੇ ਤਕੜੇ ਤਕੜੇ ਬ੍ਰਾਂਡ ਵੀ ਮੈਂ ਦੇਖੇ ਆ, ਆਪਾਂ ਦੇਖਦੇ makeup ਆਰਟਿਸਟ ਬਹੁਤ ਬ੍ਰਾਂਡ ਨੂੰ ਪ੍ਰਮੋਟ ਕਰਦੇ ਆ, ਮਤਲਬ ਆਪਾਂ ਵੀ ਯੂਜ਼ ਕੀਤੇ ਆ, ਮੰਗਵਾਏ ਵੀ ਆ ਮੈਂ ਵੀ ਬਹੁਤ ਬ੍ਰਾਂਡ, ਕਿ ਆਪਾਂ ਨੂੰ ਹੁੰਦਾ ਕਿ ਆਪਾਂ ਵੀ ਯੂਜ਼ ਕਰਕੇ ਦੇਖੀਏ, ਬਟ ਜਿੰਨਾ ਵਧੀਆ ਰਿਜ਼ਲਟ ਇਹਦਾ ਮਿਲਿਆ ਨਾ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਦਾ ਰਿਜ਼ਲਟ ਵਧੀਆ ਹੈਗਾ, ਕਿਉਂਕਿ ਜ਼ਿਆਦਾ ਪੈਸੇ ਵੀ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਆਪਾਂ ਨੂੰ ਉਹੀ ਚੀਜ਼ਾਂ ਵਧੀਆ ਰਿਜ਼ਲਟ ਦੇ ਰਹੀਆਂ, ਕਲਾਇੰਟ ਬਹੁਤ ਜ਼ਿਆਦਾ ਸੈਟਿਸਫਾਈ ਹੋ ਰਿਹਾ, ਫਿਰ ਆਪਾਂ ਕਿਉਂ ਮਹਿੰਗੇ ਮਹਿੰਗੇ ਪ੍ਰੋਡਕਟਾਂ ਪਿੱਛੇ ਭੱਜ ਰਹੇ ਹਾਂ? ਮਹਿੰਗੇ ਪ੍ਰੋਡਕਟ ਉੱਥੇ ਕੰਮ ਕਰਦੇ ਆ ਜਿੱਥੇ ਮਤਲਬ makeup ਦਾ ਅਗਲਾ party makeup ਦਾ ਹੀ ਆਪਾਂ ਨੂੰ 4500, 5000 ਦੇ ਕੇ ਜਾ ਰਿਹਾ, ਪਰ ਰਿਜ਼ਲਟ ਇਹਨਾਂ ਦਾ ਉਹਨਾਂ ਦੇ ਬਰਾਬਰ ਹੀ ਆ ਅਤੇ ਇੱਥੇ ਆਪਾਂ ਨੂੰ ਕਿੰਨਾ ਵਧੀਆ ਰਿਜ਼ਲਟ ਮਿਲ ਰਿਹਾ, ਫਿਰ ਆਪਾਂ ਇਹਨਾਂ ਪ੍ਰੋਡਕਟ ਨਾਲ ਕੰਮ ਚਲਾ ਸਕਦੇ ਹਾਂ? ਮਾੜਾ ਚਲਾ ਨਹੀਂ ਸਕਦੇ, ਕੰਮ ਬਹੁਤ ਵਧੀਆ ਹੁੰਦਾ। ਅਤੇ ਹੁਣ ਮੇਰੇ ਫਾਊਂਡੇਸ਼ਨ ਦੀ ਮੈਂ ਐਪਲੀਕੇਸ਼ਨ ਕਰ ਲਈ ਅਤੇ ਮੈਂ ਉਹਦੀ ਬਲੈਂਡਿੰਗ ਕਰ ਰਹੀ ਹਾਂ ਅਤੇ ਬਲੈਂਡਿੰਗ ਬੜੀ ਵਧੀਆ ਹੋ ਰਹੀ ਹੈ ਅਤੇ ਆਲਮੋਸਟ ਮੇਰੇ ਸਾਰੇ ਫੇਸ 'ਤੇ ਬਲੈਂਡਿੰਗ ਹੋ ਚੁੱਕੀ ਆ। ਅਤੇ ਜਦੋਂ ਵੀ ਆਪਾਂ ਈਅਰਸ, ਸੋਰੀ, ਆਈਜ਼ ਦੇ ਨੀਚੇ ਇੱਦਾਂ ਬਲੈਂਡਿੰਗ ਕਰਨੀ ਤਾਂ ਬੜੇ ਧਿਆਨ ਨਾਲ ਕਰਨੀ ਆ, ਸਕਿਨ ਨੂੰ ਸਟ੍ਰੈਚ ਕਰਕੇ ਅਤੇ ਟਰਾਂਸਲੂਸੈਂਟ ਪਾਊਡਰ, ਤੁਹਾਡਾ TL powder, ਉਹਨੂੰ ਲਗਾ ਲੈਣਾ ਵਾ। ਜੇ ਆਪਾਂ ਇੱਦਾਂ ਹੀ ਸਿੱਧਾ ਲਾ ਲਾਂਗੇ ਤਾਂ ਜਿਹੜੀਆਂ ਕਰੀਜ਼ ਬਣੀਆਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਹੀ ਪ੍ਰੋਡਕਟ ਇਕੱਠਾ ਹੋ ਜਾਂਦਾ ਅਤੇ ਜਿਹੜੀ ਆਪਣੀ ਬਲੈਂਡਿੰਗ ਵਧੀਆ ਨਹੀਂ ਹੁੰਦੀ। ਅਤੇ ਇਹਨੂੰ ਬੜੇ ਵਧੀਆ ਤਰੀਕੇ ਨਾਲ ਸਕਿਨ ਨੂੰ ਸਟ੍ਰੈਚ ਕਰਕੇ ਨੀਚੇ ਨੂੰ ਅਤੇ ਬਿਊਟੀ ਬਲੈਂਡਰ ਦੇ ਨਾਲ ਜਿਹੜਾ ਪ੍ਰੋਡਕਟ ਨੂੰ ਡੈਪ ਟੈਪ ਕਰੋ ਅਤੇ ਉੱਪਰ ਪਾਊਡਰ ਲਗਾ ਦਿਓ। ਅਤੇ ਕਦੇ ਵੀ ਬਰੱਸ਼ ਨਾਲ ਕਲੀਨ ਕਰਨ ਦੀ ਗਲਤੀ ਨਾ ਕਰਿਓ। ਮੈਂ ਇੱਕ ਦੋ ਵੀਡੀਓਜ਼ ਦੇਖੀਆਂ ਸੀ, ਉਹਨਾਂ ਨੇ ਬਰੱਸ਼ ਨਾਲ ਕਲੀਨ ਕਰਨ ਬਾਰੇ ਦੱਸਿਆ ਕਿ ਬਰੱਸ਼ ਦੇ ਨਾਲ ਤੁਸੀਂ ਫਿਰ ਜਦੋਂ ਤੁਸੀਂ ਬਰੱਸ਼ ਨਾਲ ਇਹਨੂੰ ਕਲੀਨ ਕਰੋਗੇ ਨਾ, ਬਲੈਂਡਿੰਗ ਕਰੋਗੇ, ਤਾਂ ਸਾਰਾ ਪ੍ਰੋਡਕਟ ਨਿਕਲ ਜੂਗਾ। ਤਾਂ ਤੁਸੀਂ ਕੀ ਕਰਨਾ ਕਿ ਤੁਸੀਂ ਹਮੇਸ਼ਾ ਮਤਲਬ ਬਿਊਟੀ ਬਲੈਂਡਰ ਦੇ ਨਾਲ ਹੀ ਕਰਨੀ ਹੈ ਇਹਦੀ ਬਲੈਂਡਿੰਗ ਅਤੇ ਉੱਪਰ ਪਾਊਡਰ ਲਗਾ ਲੈਣਾ। ਅਤੇ ਹੁਣ ਆਪਣਾ ਪਾਊਡਰ ਵਗੈਰਾ ਲੱਗ ਗਿਆ ਅਤੇ ਹੁਣ ਆਪਾਂ ਲਗਾ ਰਹੇ ਹਾਂ ਬਲਸ਼ਰ। ਅਤੇ ਬਲਸ਼ਰ ਜਦੋਂ ਵੀ ਲਾਉਣਾ, ਦੋ ਤਿੰਨ ਮਿਕਸ ਕਰੋ ਕਲਰ ਅਤੇ ਉਹਨੂੰ ਚਿਕਸ 'ਤੇ ਸਮਾਈਲ ਦੇ ਕੇ, ਸੋਹਣੀ ਜਿਹੀ ਵੱਡੀ ਸਾਰੀ ਸਮਾਈਲ ਦੇ ਕੇ ਬਲਸ਼ਰ ਲਗਾਓ ਅਤੇ ਬਲਸ਼ਰ ਦੇਖਿਓ ਕਿੰਨਾ ਔਸਮ ਲੱਗਦਾ। ਅਤੇ ਫਿਰ ਬਲਸ਼ਰ ਦੀ ਕਿਆ ਬਾਤ ਹੈ, ਸਾਰਾ ਜਿਹੜਾ ਲੁੱਕ ਆ ਬਲਸ਼ਰ ਹੀ ਫੇਸ 'ਤੇ ਦੇ ਦਿੰਦਾ, ਬੜਾ ਸੋਹਣਾ ਬਲਸ਼ਰ ਲੱਗਦਾ। ਅਤੇ ਇਸ ਤੋਂ ਬਾਅਦ ਆਪਾਂ ਕਰਨਾ ਕੰਟੋਰ। ਅਤੇ ਕੰਟੋਰ ਹਮੇਸ਼ਾ ਆਪਾਂ ਫੇਸ ਨੂੰ ਓਵਲ ਬਣਾਉਣਾ ਹੁੰਦਾ। ਜੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਮੈਂ ਫੇਸ 'ਤੇ ਕਿੱਥੇ ਕੰਟੋਰ ਕਰਾਂ, ਤੁਹਾਡੇ ਫੇਸ ਦੀ ਕੀ ਸ਼ੇਪ ਆ, ਇਹ ਤਾਂ ਆਪਾਂ ਨੂੰ ਪਤਾ ਹੁੰਦਾ ਨਾ, ਅਤੇ ਐਂ ਸੋਚੋ ਕਿ ਮੈਂ ਆਪਣੇ ਫੇਸ ਨੂੰ ਓਵਲ ਲੁੱਕ ਦੇਣੀ ਆ, ਮਤਲਬ ਜਿਹੜਾ ਫੇਸ ਆ ਓਵਲ ਸ਼ੇਪ 'ਚ ਬਣਾਉਣਾ। ਅਤੇ ਹੁਣ ਤੁਸੀਂ ਦੇਖ ਲਓ ਤੁਹਾਡੇ ਕਿੱਥੇ ਕਿੱਥੇ ਕੰਟੋਰ ਹੋਊਗਾ, ਤੁਸੀਂ ਉੱਥੇ ਉੱਥੇ ਕੰਟੋਰ ਕਰ ਲਓ ਅਤੇ ਉਹਦੀ ਵਧੀਆ ਤਰੀਕੇ ਨਾਲ ਬਲੈਂਡਿੰਗ ਕਰ ਲਓ। ਅਤੇ ਥੋੜ੍ਹਾ ਜਿਹਾ ਉਹਨੂੰ ਹੋਰ ਜ਼ਿਆਦਾ ਇਨਹੈਂਸ ਕਰਨ ਵਾਸਤੇ ਕੋਈ ਵਾਈਟ ਪਾਊਡਰ, ਮੀਨਜ਼ ਹਾਈਲਾਈਟਿੰਗ ਦਾ ਕੰਮ ਕਰਦਾ ਹੋਵੇ, ਉਹਦੀ ਨੀਚੇ ਇੱਕ ਮਤਲਬ ਸ਼ੇਡਿੰਗ ਦੇ ਦਿਓ ਕਿ ਉਹਨੂੰ ਅਪਲਾਈ ਕਰ ਦਿਓ ਕਿ ਜਿਹੜੀ ਆਪਣੀ ਲੁੱਕ ਆ ਜ਼ਿਆਦਾ, ਜਿਹੜੀ ਇਹ ਫੀਚਰਸ ਸ਼ਾਰਪ ਲੱਗਣ ਲੱਗ ਜਾਣ, ਆਪਣੀ ਲੁੱਕ ਜਿਹੜੀ ਸਕਲਪਟਿੰਗ ਲੁੱਕ ਆ ਜੇ। ਸੌਰੀ, ਵਰਡ ਅੜ ਗਿਆ ਸੀ। ਫਿਰ ਉਸ ਤੋਂ ਬਾਅਦ ਮੈਂ ਪਾਇਆ ਕੱਜਲ। ਅਤੇ ਕੱਜਲ ਮੈਂ ਹਮੇਸ਼ਾ ਹੀ ਤੁਹਾਨੂੰ ਦੱਸਦੀ ਹੁੰਦੀ ਕਿ ਮੈਂ ਜੈਲ ਲਾਈਨਰ ਦੇ ਪਾਉਣੀ ਹੁੰਦੀ, ਬਰੱਸ਼ ਦੀ ਬੈਕ ਸਾਈਡ ਦੇ ਉੱਪਰ ਲਗਾ ਕੇ ਜੈਲ ਲਾਈਨਰ ਅਤੇ ਮੈਂ ਅੱਖ ਦੇ ਵਿੱਚ ਪਾ ਲੈਂਦੀ ਹਾਂ। ਅਤੇ ਇਹ ਕੱਜਲ ਬਿਲਕੁਲ ਵੀ ਫੈਲਦਾ ਨਹੀਂ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ, ਜਦੋਂ ਮਰਜ਼ੀ ਤੁਸੀਂ ਜਿੰਨਾ ਟਾਈਮ ਮਰਜ਼ੀ ਸਟੇ ਕਰਵਾਓ, ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ। ਅਤੇ ਮੈਂ ਤਾਂ ਕਿੰਨੇ ਸਾਲਾਂ ਤੋਂ ਯੂਜ਼ ਕਰਦੀ ਆ ਰਹੀ ਹਾਂ, ਅੱਜ ਤੱਕ ਸਾਡਾ ਤਾਂ ਕਦੇ ਕਿਸੇ ਕਲਾਇੰਟ ਦਾ ਵੀ ਨਹੀਂ ਕਿਤੇ ਫੈਲਿਆ, ਨਾ ਸਾਡਾ ਖੁਦ ਦਾ ਫੈਲਿਆ। ਅਤੇ ਹਾਈਲਾਈਟਰ ਲਗਾ ਰਹੀ ਹਾਂ ਸ਼ੂਗਰ ਦੀ ਪੈਲੇਟ, ਇਹ ਵੀ ਮੈਨੂੰ ਬਹੁਤ ਵਧੀਆ ਹਾਈਲਾਈਟਰ ਲੱਗਦਾ ਇਹਦਾ ਵੀ। ਅਤੇ ਨੋਜ਼ 'ਤੇ ਲਗਾਇਆ ਅਤੇ ਚਿਕਸ ਬੋਨਸ 'ਤੇ ਲਗਾਇਆ।
ਆਈਬ੍ਰੋ 'ਤੇ ਲਗਾਵਾਂਗੀ ਬਰੋ ਬੋਨ ਦੇ ਉੱਪਰ। ਤੇ ਚਲੋ ਜੀ, ਆਪਣਾ makeup ਇਹਦੇ ਨਾਲ ਕੰਪਲੀਟ ਹੋ ਜਾਣਾ। ਤੇ ਮੈਂ ਆਈਬ੍ਰੋ ਨੂੰ ਹਲਕਾ ਜਿਹਾ ਡਿਫਾਈਨ ਕਰਨਾ, ਜ਼ਿਆਦਾ ਡਿਫਾਈਨ ਨਹੀਂ ਕਰੂੰਗੀ। ਤੇ ਹੁਣ ਆਪਣਾ ਹਾਈਲਾਈਟਰ ਵੀ ਜਿਹੜਾ ਲੱਗ ਗਿਆ ਤੇ ਆਲਮੋਸਟ ਮੇਰਾ makeup ਜਿਹੜਾ ਡਨ ਹੋ ਹੀ ਚੱਲਿਆ। ਥੋੜ੍ਹਾ ਜਿਹਾ ਲਿਪਸਟਿਕ ਦਾ ਹੀ ਰਹਿ ਗਿਆ, ਲਿਪਸਟਿਕ ਮੈਂ ਭੁੱਲ ਗਈ ਸੀ ਵੀ ਮੈਂ ਲਾਉਣੀ, ਫਿਰ ਮੈਨੂੰ ਯਾਦ ਆਇਆ। ਤੇ ਹੁਣ ਮੈਂ ਜਿਹੜੀ ਆਈਬ੍ਰੋ ਵੀ ਡਿਫਾਈਨ ਕਰ ਲਈ ਹਲਕਾ ਜਿਹਾ ਜੈਲ ਲਾਈਨਰ। ਜਦੋਂ ਆਪਾਂ ਲਾਈਨਰ ਲਗਾਇਆ ਸੀ ਨਾ ਆਈਜ਼ 'ਤੇ, ਉਹਦੇ ਵਿੱਚ ਹੀ ਹਲਕਾ ਜਿਹਾ ਕਲਰ ਹੈਗਾ ਸੀਗਾ ਤੇ ਮੈਂ ਉਹਦੇ ਨਾਲ ਹੀ ਹਲਕਾ ਜਿਹਾ ਕਲਰ ਫਿਲ ਕਰਕੇ ਤੇ ਆਪਾਂ ਆਈਬ੍ਰੋ ਨੂੰ ਡਿਫਾਈਨ ਕਰ ਲਿਆ। ਤੇ ਸਪੋਲੀ ਬਰੱਸ਼ ਜ਼ਰੂਰ ਯੂਜ਼ ਕਰਿਆ ਕਰੋ ਕੌਮ ਕਰਨ ਵਾਸਤੇ, ਜੇ ਕਿਤੇ ਪ੍ਰੋਡਕਟ ਹੁੰਦਾ ਵਾ ਆਈਬ੍ਰੋ ਦੇ ਵਿੱਚ ਤੇ ਉਹ ਜਿਹੜਾ ਵਾ ਕਲੀਨ ਹੋ ਜਾਂਦਾ। ਤੇ ਹੁਣ ਮੈਂ ਹਾਈਲਾਈਟ ਲਗਾਤਾ ਬਰੋ ਬੋਨ 'ਤੇ ਤੇ ਇੱਥੇ ਆਪਣਾ makeup ਹੁੰਦਾ ਖਤਮ। ਮਸਕਾਰਾ ਵੀ ਮੈਂ ਲਾ ਲਿਆ ਸੀ, ਮੈਨੂੰ ਲੱਗਦਾ ਵੀਡੀਓ ਪਤਾ ਨਹੀਂ ਕੱਟੀ ਗਈ ਸ਼ਾਇਦ, ਮਸਕਾਰਾ ਨਹੀਂ ਆਇਆ। ਤੇ ਹੁਣ ਮੈਂ ਲਗਾਉਂਗੀ ਲਿਪਸਟਿਕ। ਤੇ ਮੈਨੂੰ ਹੇਅਰ ਸਟਾਈਲ ਦਾ ਬੜਾ ਡਾਊਟ ਸੀ, ਮੈਂ ਹੇਅਰ ਸਟਾਈਲ ਕੀ ਕਰਾਂ। ਤੇ ਹੁਣ ਆਪਾਂ ਅੱਗੇ ਹੇਅਰ ਸਟਾਈਲ ਬਾਰੇ ਵੀ ਸੋਚਦੇ ਕਿ ਆਪਾਂ ਕੀ ਕਰੀਏ। ਤੇ ਇੱਧਰ ਮੈਂ ਮਸਕਾਰਾ ਲਗਾ ਰਹੀ ਸੀ, ਮੈਨੂੰ ਐਂ ਲੱਗਿਆ ਕਿ ਵੀਡੀਓ ਸ਼ਾਇਦ ਕੱਟ ਹੋ ਗਈ ਆ, ਬਟ ਨਹੀਂ, ਵੀਡੀਓ ਕੱਟ ਨਹੀਂ ਹੋਈ, ਮੇਰਾ ਫੇਸ ਹੀ ਕੱਟ ਹੋ ਗਿਆ। ਲਾਈਨਰ ਮੈਂ ਲਗਾ ਰਹੀ ਹਾਂ ਤੇ ਹੁਣ ਲਾਸਟ ਆਪਣਾ ਰਹਿ ਗਿਆ ਸਟੈਪ ਲਿਪਸਟਿਕ ਦਾ। ਤੇ ਮੈਂ ਲਿਪਸਟਿਕ ਲਗਾਉਂਗੀ ਹੁਣ। ਤੇ ਲਿਪਸਟਿਕ ਮੈਂ ਲਾਈਟ ਸ਼ੇਡ ਹੀ ਲਗਾ ਰਹੀ ਹਾਂ ਕਿਉਂਕਿ ਮੈਨੂੰ ਵੈਸੇ ਵੀ ਡਾਰਕ ਸ਼ੇਡ ਪਸੰਦ ਨਹੀਂ ਹੈਗੀਆਂ, ਮੈਨੂੰ ਲੱਗਦਾ ਕਿਸੇ ਨੂੰ ਵੀ ਨਹੀਂ ਹੈਗੀਆਂ। ਕਦੇ ਕਦੇ ਮਨ ਹੁੰਦਾ ਕਿ ਆਪਾਂ ਡਾਰਕ ਲਗਾਈਏ, ਨਹੀਂ ਤਾਂ ਹਮੇਸ਼ਾ ਆਪਾਂ ਲਾਈਟ ਹੀ ਲਗਾਉਂਦੇ ਹੁੰਦੇ ਹਾਂ। ਤੇ ਲਿਪਸਟਿਕ ਮੈਂ ਮੈਬਲੀਨ ਤੇ ਮੀਓਨ ਦੀਆਂ ਯੂਜ਼ ਕਰਦੀ ਹੁੰਦੀ ਹਾਂ, ਜਿਨ੍ਹਾਂ ਦੀ ਸਟੇਬਿਲਿਟੀ ਬਹੁਤ ਵਧੀਆ ਵਾ। ਮੈਬਲੀਨ ਦੀ ਲਿਪਸਟਿਕ ਦਾ ਤਾਂ ਰਿਜ਼ਲਟ ਔਸਮ ਆ ਤੇ ਮੈਨੂੰ ਮੀਓਨ ਦੀਆਂ ਵੀ ਬਹੁਤ ਵਧੀਆ ਲੱਗਦੀਆਂ। ਬਾਕੀ ਇਹਨਾਂ ਦੀ ਰੇਂਜ ਵੀ ਠੀਕ ਆ, ਆਪਾਂ ਨੂੰ 250, 300 ਤੱਕ ਮਿਲ ਜਾਂਦੀਆਂ ਇਹ ਵਾਲੀਆਂ। ਤੇ ਮੈਬਲੀਨ ਦੀਆਂ 600 ਦੀਆਂ ਵੀ ਆਉਂਦੀਆਂ, 550 ਦੀਆਂ ਆਉਂਦੀਆਂ, 650 ਦੀਆਂ ਵੀ ਆਉਂਦੀਆਂ। ਸਭ ਦਾ ਰਿਜ਼ਲਟ ਬੜਾ ਵਧੀਆ। ਤੇ ਚਲੋ ਹੁਣ ਆਪਣੀ ਲਿਪਸਟਿਕ ਵੀ ਹੋ ਗਈ ਕੰਪਲੀਟ। ਤੇ ਤੁਸੀਂ ਦੇਖੋ ਮੇਰੀ ਲੁੱਕ ਕਿਵੇਂ ਲੱਗ ਰਹੀ ਆ, ਮਤਲਬ makeup ਕਿਵੇਂ ਦਾ ਲੱਗ ਰਿਹਾ। ਮੈਨੂੰ ਤਾਂ ਬੜਾ ਸੋਹਣਾ ਲੱਗ ਰਿਹਾ ਸੀਗਾ। ਤੇ ਮੈਂ ਜਿਹੜਾ ਅੱਜ ਮੈਨੂੰ ਲੱਗਦਾ ਜਿਹੜਾ ਕੱਜਲ ਪਾਇਆ ਨਾ, ਮੈਂ ਵਾਈਟ ਕਲਰ ਦਾ ਪਾਇਆ, ਮੈਂ ਭੁੱਲ ਗਈ, ਸ਼ਾਇਦ ਮੈਂ ਵਾਈਟ ਹੀ ਪਾਇਆ ਸੀਗਾ। ਹਾਂ, ਮੈਂ ਵਾਈਟ ਹੀ ਪਾਇਆ, ਹਾਂਜੀ, ਸੋਹਣਾ ਲੱਗ ਰਿਹਾ। ਅੱਜ ਮੈਂ ਵਾਈਟ ਕੱਜਲ ਪਾਇਆ ਤੇ ਇਹਦੀ ਲੁੱਕ ਵੀ ਬਹੁਤ ਵਧੀਆ ਆ ਰਹੀ ਆ। ਤੇ ਤੁਸੀਂ ਦੇਖੋ ਔਡ ਬਿਲਕੁਲ ਨਹੀਂ ਲੱਗ ਰਿਹਾ। ਬਾਕੀ ਤੁਹਾਨੂੰ ਮੇਰੀ ਸਕਿਨ ਦਿਖ ਰਹੀ ਹੈ, ਬਲਸ਼ਰ, ਕੰਟੂਰ ਸਾਰਾ ਕੁਛ ਕਿੰਨਾ ਪਿਆਰਾ ਲੱਗ ਰਿਹਾ ਨਾ, ਦਿਲ ਕਰਦਾ ਆਪ ਹੀ ਦੇਖੀ ਜਾਵਾਂ। ਬਹੁਤ ਸੋਹਣਾ ਹੋਇਆ। ਤੇ ਹੁਣ ਮੈਂ ਕਰਦੀ ਹਾਂ ਹੇਅਰ ਸਟਾਈਲ। ਤੇ ਹੇਅਰ ਸਟਾਈਲ ਆਪਾਂ ਅੱਜ ਕਰ ਲਈ ਟਵਿਸਟਿੰਗ। ਮੈਂ ਬਹੁਤ ਟਾਈਮ ਬਾਅਦ ਇਹ ਹੇਅਰ ਸਟਾਈਲ ਕੀਤਾ ਤੇ ਮੈਂ makeup ਸਪਰੇਅ ਵੀ ਲਗਾ ਲਈ ਤੇ ਸਾਰਾ makeup ਹੋ ਗਿਆ ਮੇਰਾ ਕੰਪਲੀਟ। ਤੇ ਹੁਣ ਆਪਾਂ ਜਾਣਾ ਵਿਆਹ ਤੇ। ਦੇਖੋ, ਇਹ ਆਪਾਂ ਸ਼ੂਗਰ ਦੀ ਯੂਜ਼ ਕਰ ਰਹੇ ਹਾਂ, ਇਹਦਾ ਰਿਜ਼ਲਟ ਵੀ ਬੜਾ ਵਧੀਆ ਹੈਗਾ। ਤੇ ਬਾਕੀ ਸਾਰੇ ਪ੍ਰੋਡਕਟ ਵਧੀਆ ਹੁੰਦੇ ਆ ਜੇ ਆਪਾਂ ਨੂੰ ਯੂਜ਼ ਕਰਨੇ ਆਉਣ। ਆਪਾਂ ਕਿਸੇ ਪ੍ਰੋਡਕਟ ਨੂੰ ਮਾੜਾ ਨਹੀਂ ਕਹਿ ਸਕਦੇ। ਆਪਾਂ ਕੀ, ਆਪਾਂ ਆਪਣੀ ਪੋਕਟ ਦੇਖਣੀ ਹੁੰਦੀ, ਆਪਾਂ ਕਿੰਨਾ ਕੁ ਇਨਵੈਸਟ ਕਰਨਾ ਕਿਸੇ ਚੀਜ਼ 'ਤੇ, ਤੇ ਰਿਜ਼ਲਟ ਆਪਾਂ ਨੂੰ ਮਿਲਦੇ ਆ, ਸਾਰਿਆਂ ਦੇ ਮਿਲਦੇ ਆ। ਕੋਈ ਪ੍ਰੋਡਕਟ, ਕੋਈ ਬ੍ਰੈਂਡ ਨਹੀਂ ਮਾੜਾ, ਬਸ ਤੁਸੀਂ ਯੂਜ਼ ਕਰਨਾ ਸਹੀ ਤਰੀਕੇ ਨਾਲ ਸਿੱਖ ਲਓ, ਸਾਰੇ ਪ੍ਰੋਡਕਟ ਤੁਹਾਨੂੰ ਰਿਜ਼ਲਟ ਵਧੀਆ ਦੇਣਗੇ। ਤੇ ਇਹਦੇ ਨਾਲ ਹੀ ਆਪਾਂ ਲਗਾ ਲਏ ਗੋਲਡ ਦੇ ਕਲਿੱਪ ਤੇ ਨਾਲ ਮੈਂ ਕਰ ਲਿਆ ਟਵਿਸਟਿੰਗ, ਹੇਅਰ ਸਟਾਈਲ ਟਵਿਸਟਿੰਗ ਕਰ ਲਈ ਸੀਗੀ, ਓਪਨ ਛੱਡ ਤੇ ਹੇਅਰ। ਤੇ ਵਾਲ ਮੇਰੇ ਵੈਸੇ ਵੀ ਸਟ੍ਰੇਟ ਜੇ ਹੈਗੇ ਹੀ ਆ ਤੇ ਅੱਜ ਆਪਾਂ ਸਟ੍ਰੇਟਨਰ ਵੀ ਨਹੀਂ ਮਾਰਿਆ, ਇੱਦਾਂ ਹੀ ਰਹਿਣ ਤੇ ਜਿੱਦਾਂ ਹੈਗੇ ਸੀਗੇ। ਤੇ ਹੁਣ ਆਪਾਂ ਲੈਣਾ ਦੁਪੱਟਾ ਲਾਸਟ ਤੇ। ਤੇ ਹੁਣ ਸਾਰਾ ਮੇਰਾ makeup ਹੋ ਗਿਆ ਕੰਪਲੀਟ। ਹੁਣ ਜਾਵਾਂਗੇ ਘਰੇ ਤੇ ਘਰੇ ਜਾ ਕੇ ਕਰਾਂਗੇ ਬੱਚਿਆਂ ਨੂੰ ਰੈਡੀ।
ਤੇ ਇਹ makeup ਸੀ ਜਿਹੜਾ ਮੈਂ ਮੈਰਿਜ ਤੇ ਕੀਤਾ ਸੀਗਾ, ਤੇ ਆਪਾਂ ਵੀ ਕਿਸੇ party ਫੰਕਸ਼ਨ, ਮੈਰਿਜ ਤੇ, ਕਿਸੇ ਤਰ੍ਹਾਂ ਦੇ ਫੰਕਸ਼ਨ ਤੇ ਇਹ makeup ਕਰ ਸਕਦੇ ਹਾਂ, ਜਿਹਦਾ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਦਾ ਤੇ ਆਪਣਾ makeup ਕਾਲਾ ਵੀ ਨਹੀਂ ਹੁੰਦਾ। ਕਾਲਾ ਨਹੀਂ ਹੁੰਦਾ ਕਿਉਂਕਿ ਆਪਾਂ ਜੇ ਮੋਇਸਚਰ ਚੰਗੀ ਤਰ੍ਹਾਂ ਲਗਾਵਾਂਗੇ ਤੇ makeup ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗਾ ਮੋਇਸਚਰਾਈਜ਼ਰ ਯੂਜ਼ ਕਰਾਂਗੇ ਤਾਂ, ਕਿਉਂਕਿ ਸਕਿਨ ਨੂੰ ਮੋਇਸਚਰ ਦੇਣਾ ਬਹੁਤ ਜ਼ਰੂਰੀ ਹੈ। ਪ੍ਰਾਈਮਰ ਵੀ ਯੂਜ਼ ਕਰਾਂਗੇ, ਪ੍ਰਾਈਮਰ ਨਾਲ, ਪ੍ਰਾਈਮਰ ਸੌਰੀ ਮੈਨੂੰ ਲੱਗਦਾ ਮੈਂ ਵੀਡੀਓ 'ਚ ਦਿਖਾਇਆ ਨਹੀਂ, ਪ੍ਰਾਈਮਰ ਵੀ ਮੈਂ ਸ਼ੂਗਰ ਦਾ ਹੀ ਯੂਜ਼ ਕੀਤਾ ਸੀਗਾ। ਤੇ ਬਾਕੀ ਤੁਸੀਂ ਦੇਖੋ ਕਿ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ, ਤੇ ਜੇ ਵਧੀਆ ਲੱਗੀ ਤਾਂ ਪਲੀਜ਼, ਖੇਚਲ ਮੈਂ ਵੀ ਤੁਹਾਡੇ ਲਈ ਕਰਦੀ ਹਾਂ, ਕਿਉਂਕਿ makeup ਬਹੁਤ ਘੱਟ ਆਰਟਿਸਟ ਨੇ ਜਿਹੜਾ ਆਪਣਾ makeup ਦਿਖਾ ਦਿੰਦੇ, ਤੇ ਮੈਂ ਸਾਰੀਆਂ makeup ਦੀਆਂ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਉਣੀ ਹੈ, ਕਿਉਂਕਿ ਮੈਨੂੰ ਹੁੰਦਾ ਕੋਈ ਗੱਲ ਨਹੀਂ ਕਿ ਕਿਸੇ ਦਾ ਭਲਾ ਹੋਣਾ ਚਾਹੀਦਾ। ਤੇ ਚਲੋ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਇਹਨਾਂ ਨੂੰ, ਕਿਉਂਕਿ ਮਿਹਨਤ ਲੱਗਦੀ ਆ। ਬਾਕੀ ਜਿਹੜੇ ਪਿਆਰ ਦਿੰਦੇ ਆ ਉਹਨਾਂ ਦਾ ਬਹੁਤ ਧੰਨਵਾਦ, ਬਹੁਤ thank you. ਤੇ ਇਦਾਂ ਹੀ ਤੁਸੀਂ ਆਪਣਾ ਪਿਆਰ ਦਿੰਦੇ ਰਹੋ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਦੱਸਿਓ ਲੁੱਕ ਕਿਵੇਂ ਦੀ ਲੱਗ ਰਹੀ ਹੈ। ਫਾਈਨਲ makeup ਮੇਰਾ ਸਾਰਾ ਆਲਮੋਸਟ ਕੰਪਲੀਟ ਆ। ਜਵੈਲਰੀ ਵੀ ਮੈਂ ਜਿਹੜੀ ਪਾਣੀ ਸੀ ਪਾ ਲਈ। Bye bye.